ਹਾਂਜੀ, ਫਲੋਰਲ ਪ੍ਰਿੰਟ ਜਾਰਜਟ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ। ਰੀਸਟਾਕ ਹੋ ਗਿਆ ਆਪਣੇ ਕੋਲ ਜੀ। ਬਹੁਤ ਹੀ ਸ਼ਾਨਦਾਰ ਪ੍ਰਿੰਟ ਹੈ ਜੀ। ਪੰਜ ਮੀਟਰ ਸੂਟ ਆਊਗਾ ਜੀ। ਲਓ ਜੀ, ਪਿਓਰ original georgette ਦੇ ਵਿੱਚ ਹੈ। ਫਲੋਰਲ ਦਾ ਪ੍ਰਿੰਟ ਆਊਗਾ ਜੀ, ਡਿਜੀਟਲ ਦੇ ਵਿੱਚ ਪ੍ਰਿੰਟ ਆਊਗਾ। ਦੇਖੋ ਜੀ, ਕਿੰਨਾ ਸ਼ਾਨਦਾਰ ਪ੍ਰਿੰਟ ਆਊਗਾ। ਲਓ ਜੀ, ਬਲੈਕ ਕਲਰ ਹੁੰਦਾ ਜੀ, ਸੋਲੋ ਕਲਰ ਆਉਂਦਾ। ਇਹਦੇ ਵਿੱਚ ਕਲਰ ਨਹੀਂ ਆਉਂਦੇ ਜੀ ਕੋਈ ਵੀ, ਇੱਕੋ ਹੀ ਕਲਰ ਹੁੰਦਾ ਹੈ, ਬਲੈਕ ਕਲਰ ਸਪੈਸ਼ਲ ਜੀ। ਫੁੱਲ ਕੁਆਂਟੀਟੀ ਦੇ ਵਿੱਚ ਸਟਾਕ ਆ ਗਿਆ ਆਪਣੇ ਕੋਲ। ਲਓ ਜੀ, ਪ੍ਰਿੰਟ ਦੇਖੋ ਜੀ, ਕਿੰਨਾ ਸ਼ਾਨਦਾਰ ਪ੍ਰਿੰਟ ਹੈ। ਡਿਜੀਟਲ ਦੇ ਵਿੱਚ ਹੈ ਜੀ। ਬਲੈਕ ਦੇ ਵਿੱਚ ਸੂਟ ਆਊਗਾ ਪੰਜ ਮੀਟਰ ਜੀ। ਲਓ ਜੀ, ਡਿਜ਼ਾਈਨ ਦੇਖੋ ਜੀ, ਕਿੰਨਾ ਸ਼ਾਨਦਾਰ ਡਿਜ਼ਾਈਨ ਹੈ। ਪ੍ਰਿੰਟ ਦੇਖੋ ਜੀ, ਕਿੰਨਾ ਸ਼ਾਨਦਾਰ ਲੱਗ ਰਿਹਾ ਬਣਿਆ ਹੋਇਆ। ਦੇਖੋ ਜੀ, ਪੰਜ ਮੀਟਰ ਸੂਟ ਆਊਗਾ ਡਿਜੀਟਲ ਪ੍ਰਿੰਟ ਦਾ। ਪੰਜ ਮੀਟਰ ਸੂਟ ਸਿਰਫ ਔਰ ਸਿਰਫ ਛੇ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਕਰਤਾ ਜੀ। ਲਓ ਜੀ, ਛੇ ਸੌ ਪੰਜਾਹ ਰੁਪਏ ਦੀ ਰੇਂਜ ਵਿੱਚ ਕਰਤਾ। ਪੰਜ ਮੀਟਰ ਸੂਟ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਹੁਣ ਤੁਸੀਂ ਆਰਡਰ ਪਲੇਸ ਸਾਨੂੰ WhatsApp ਤੇ ਕਰ ਦਿਓ ਜੀ। ਲਓ ਜੀ, ਫੁੱਲ ਕੁਆਂਟੀਟੀ ਦੇ ਵਿੱਚ ਸਟਾਕ ਆ ਗਿਆ ਜੀ ਫਲੋਰਲ ਪ੍ਰਿੰਟ ਦੇ ਜਾਰਜਟ ਦੇ ਸਟਾਕ ਦਾ ਜੀ। ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਪ੍ਰਿੰਟ ਦੇਖੋ ਜੀ, ਕਿੰਨਾ ਸ਼ਾਨਦਾਰ ਪ੍ਰਿੰਟ ਹੈ ਇਹ। ਤੁਸੀਂ ਕੁਝ ਵੀ ਬਣਾਉਣਾ, ਸੂਟ, ਮਿੱਡੀ, ਕੁਝ ਵੀ ਬਣਾਉਣਾ ਜੀ, ਪੂਰਾ ਪੰਜ ਮੀਟਰ ਕੱਪੜਾ ਮਿਲੂਗਾ ਜੀ। ਇਹ ਪਿਓਰ ਜਾਰਜਟ ਦੇ ਵਿੱਚ ਹੈ, ਵਿਸਕੋਸ ਜਾਰਜਟ। ਬਹੁਤ ਸੋਹਣਾ ਸੁਪੀਰੀਅਰ ਪ੍ਰਿੰਟ ਦੇ ਵਿੱਚ ਹੈ ਜੀ। ਇਹ ਪ੍ਰਿੰਟ ਇੰਨਾ ਕੁ ਸੁਪਰ ਹਿੱਟ ਸੇਲ ਹੋ ਰਿਹਾ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ। ਟ੍ਰੈਂਡਿੰਗ ਦੇ ਵਿੱਚ ਹੈ ਜੀ। ਰੀਸਟਾਕ ਹੋ ਗਿਆ, ਪ੍ਰਾਈਸ ਕਰਤਾ ਛੇ ਸੌ ਪੰਜਾਹ ਜੀ। ਆਨਲਾਈਨ ਪੇਮੈਂਟ ਦੇ ਸ਼ਿਪਿੰਗ ਹੈਗੀ ਸੱਠ ਰੁਪਏ। ਰੀਸਟਾਕ ਕਰਤਾ ਜੀ। ਜਿਹੜੇ ਕਸਟਮਰ ਨੇ ਬੁੱਕ ਕਰਨਾ, ਜਲਦੀ ਬੁੱਕ ਕਰ ਲਓ। ਪਿਓਰ ਵਿਸਕੋਸ ਜਾਰਜਟ ਦਾ ਪ੍ਰਿੰਟ ਆਊਗਾ ਜੀ, ਬਹੁਤ ਸੋਹਣਾ ਜੀ।